ਜੀ ਆਇਆਂ ਨੂੰ ਦੋਸਤੋ, ਮੈਂ ਡਾਕਟਰ ਇੰਦਰਜੀਤ ਕਮਲ, ਯਮੁਨਾਨਗਰ, ਹਰਿਆਣੇ ਤੋਂ। ਅਕਸਰ ਦੋਸਤ ਪੁੱਛਦੇ ਨੇ ਕਿ ਹੋਮਿਓਪੈਥੀ ਦੇ ਵਿੱਚ ਕੋਈ ਪੇਨ ਕਿਲਰ ਦਵਾਈਆਂ ਹੁੰਦੀਆਂ ਨੇ, ਤੇ ਮੈਂ ਉਹਨਾਂ ਨੂੰ ਜਵਾਬ ਦੇ ਦਿੰਦਾ ਕਿ ਨਹੀਂ, ਹੋਮਿਓਪੈਥੀ ਵਿੱਚ ਇਹੋ ਜਿਹੀਆਂ ਕੋਈ ਦਵਾਈਆਂ ਨਹੀਂ ਹੁੰਦੀਆਂ, ਬਲਕਿ ਹੋਮਿਓਪੈਥੀ ਦੇ ਵਿੱਚ ਸਿੰਪਟਮਸ, ਅਲਾਮਤਾਂ, ਲੱਛਣ ਲੈ ਕੇ ਕਿਸੇ ਦਵਾਈ ਦੀ ਚੋਣ ਕੀਤੀ ਜਾਂਦੀ ਹੈ। ਤੇ ਅੱਜ ਇੱਕ ਬਹੁਤ ਹੀ ਕੰਮ ਆਉਣ ਵਾਲੀ ਦਵਾਈ ਦੀ ਗੱਲ ਕਰਦੇ ਹਾਂ, ਜਿਹਦਾ ਨਾਂ ਹੈ ਕੋਲੋਸਿੰਥ। ਕੌੜਤੁੰਮਾ ਤਾਂ ਸਾਰਿਆਂ ਨੇ ਸੁਣਿਆ ਹੋਵੇਗਾ, ਤੇ ਕੌੜਤੁੰਮੇ ਤੋਂ ਬਣੀ ਹੋਈ ਦਵਾਈ ਹੈ ਕੋਲੋਸਿੰਥ। ਇਹ ਕੋਲੋਸਿੰਥ ਦਵਾਈ ਬਹੁਤ ਹੀ ਕੰਮ ਆਉਣ ਵਾਲੀ ਦਵਾਈ ਹੈ, ਜਿਹੜੀ ਕਿ ਹਰ ਘਰ ਵਿੱਚ ਹੋਣੀ ਚਾਹੀਦੀ ਹੈ। ਇਹਦੇ ਸਭ ਤੋਂ ਵਧੀਆ ਸਿੰਪਟਮ ਕੀ ਨੇ? ਤਿੰਨ ਲੱਛਣ ਇਹਦੇ ਸਭ ਤੋਂ ਵਧੀਆ ਨੇ ਕਿ ਅਗਰ ਕਿਤੇ ਦਰਦ ਹੁੰਦਾ ਹੋਵੇ ਤੇ ਜ਼ੋਰ ਨਾਲ ਦਬਾਉਣ ਨਾਲ ਆਰਾਮ ਮਿਲਦਾ ਹੈ, ਸੇਕ ਦੇਣ ਨਾਲ ਆਰਾਮ ਮਿਲਦਾ ਹੈ, ਉਸ ਜਗ੍ਹਾ ਨੂੰ ਰਗੜਨ ਨਾਲ, ਮਾਲਿਸ਼ ਕਰਨ ਨਾਲ ਆਰਾਮ ਮਿਲਦਾ ਹੈ। ਅਗਰ ਇਹੋ ਜਿਹੇ ਸਿੰਪਟਮਸ ਕਿਤੇ ਵੀ ਤੁਹਾਨੂੰ ਮਿਲਦੇ ਨੇ, ਭਾਵੇਂ ਉਹ ਸਿਰ 'ਚ ਨੇ, ਪੇਟ 'ਚ ਨੇ, ਕਮਰ 'ਚ ਨੇ, ਲੱਤ 'ਚ ਨੇ, ਕਿਤੇ ਵੀ ਨੇ, ਤੇ ਤੁਸੀਂ ਉਹ ਕੋਲੋਸਿੰਥ ਤੀਹ ਦੀਆਂ ਦੋ ਬੂੰਦਾਂ ਦਿਓਗੇ ਤਾਂ ਬਹੁਤ ਜਲਦੀ ਆਰਾਮ ਆਏਗਾ। ਅਗਰ ਇਹ ਰੋਗ ਨਵਾਂ ਹੈ ਤਾਂ ਤੁਸੀਂ ਥੋੜ੍ਹੇ ਥੋੜ੍ਹੇ ਪੰਦਰਾਂ ਪੰਦਰਾਂ ਮਿੰਟ ਦੇ ਵਿੱਚ ਦੋ, ਤਿੰਨ, ਚਾਰ, ਪੰਜ ਵਾਰੀ ਇਹ ਦਵਾਈ ਦੇ ਕੇ ਉਹਨੂੰ ਬਹੁਤ ਜਲਦੀ ਆਰਾਮ ਕਰ ਸਕਦੇ ਹੋ। ਅਗਰ ਕਿਸੇ ਦੇ ਪੇਟ ਵਿੱਚ ਦਰਦ ਹੁੰਦਾ ਹੈ ਤਾਂ ਉਹ ਵਿਅਕਤੀ ਬਿਲਕੁਲ ਦੂਹਰਾ ਹੋ ਜਾਂਦਾ ਹੈ, ਕੋਡਾ ਹੋ ਜਾਂਦਾ, ਅੱਗੇ ਨੂੰ ਝੁਕ ਜਾਂਦਾ ਹੈ, ਤਾਂ ਉਹਨੂੰ ਆਰਾਮ ਮਿਲਦਾ ਹੈ। ਅਗਰ ਕਿਸੇ ਵਿਅਕਤੀ ਦੇ ਪੇਟ 'ਚ ਦਰਦ ਹੁੰਦਾ ਹੈ, ਉਹ ਆਪਣੇ ਪੇਟ ਨੂੰ ਬਹੁਤ ਜ਼ੋਰ ਨਾਲ ਦਬਾਉਂਦਾ ਹੈ ਤਾਂ ਉਹਨੂੰ ਆਰਾਮ ਮਿਲਦਾ ਹੈ, ਸੇਕ ਦੇਣ ਨਾਲ ਵੀ ਉਹਨੂੰ ਆਰਾਮ ਮਿਲਦਾ ਹੈ। ਅਗਰ ਇਹੋ ਜਿਹਾ ਕੋਈ ਲੱਛਣ ਮਿਲਦੇ ਨੇ, ਅਲਾਮਤਾਂ ਮਿਲਦੀਆਂ ਨੇ, ਤੇ ਕੋਲੋਸਿੰਥ ਬਹੁਤ ਵਧੀਆ ਕੰਮ ਕਰਦੀ ਹੈ। ਅਗਰ ਕਿਸੇ ਦੀ ਲੱਤ ਵਿੱਚ ਦਰਦ ਹੈ, ਜਿਹਨੂੰ ਅਸੀਂ ਰੀਹ ਦੀ ਦਰਦ ਕਹਿੰਦੇ ਹਾਂ, ਸ਼ੈਟਿਕਾ ਪੇਨ ਕਹਿੰਦੇ ਹਾਂ, ਰਿੰਗਣਵਾਹ ਕਹਿੰਦੇ ਹਾਂ, ਜਾਂ ਲੰਗੜੀ ਦਾ ਦਰਦ ਵੀ ਕਹਿੰਦੇ ਕਈ, ਕਿਉਂਕਿ ਇਹਦੇ ਵਿੱਚ ਉਸ ਵਿਅਕਤੀ ਨੂੰ, ਉਸ ਰੋਗੀ ਨੂੰ ਲੰਗੜਾ ਕੇ ਚੱਲਣਾ ਪੈਂਦਾ ਹੈ। ਉਹਦੇ ਦਰਦ ਬਹੁਤ ਜ਼ਿਆਦਾ ਦਰਦ ਹੁੰਦੀ ਹੈ ਉਹਦੀ ਲੱਤ ਦੇ ਵਿੱਚ, ਕਿਉਂਕਿ ਉਹਦੀ ਨਸ ਬਲੌਕ ਹੋਈ ਹੁੰਦੀ ਹੈ। ਅਗਰ ਉਹਦੀ ਲੱਤ ਵਿੱਚ ਦਰਦ ਹੈਗੀ ਆ, ਨਸ ਬਲੌਕ ਹੈ, ਉਹਦੀ ਚੱਲਿਆਂ ਦਰਦ ਵੱਧਦੀ ਹੈ ਜਾਂ ਘਟਦੀ ਆ, ਦੋਵਾਂ ਵਿੱਚ ਹੀ ਕੋਲੋਸਿੰਥ ਬਹੁਤ ਵਧੀਆ ਕੰਮ ਕਰਦੀ ਹੈ। ਅਗਰ ਕਿਸੇ ਨੂੰ ਹਰ ਵਾਰ ਲੈਟਰਿਨ ਜਾਣ ਤੋਂ ਪਹਿਲਾਂ ਪੇਟ ਦੇ ਵਿੱਚ ਦਰਦ ਹੁੰਦਾ ਹੈ, ਯਾਨੀ ਕਿ ਜਦੋਂ ਵੀ ਉਹ ਪੇਟ ਸਾਫ਼ ਕਰਨ ਲਈ ਜਾਂਦਾ ਹੈ, ਜਦੋਂ ਉਹਨੂੰ ਹਾਜਤ ਹੁੰਦੀ ਹੈ, ਤਾਂ ਉਹਦੇ ਪੇਟ ਦੇ ਵਿੱਚ ਦਰਦ ਜ਼ਰੂਰ ਹੁੰਦਾ ਹੈ। ਅਗ ਬੇਸ਼ੱਕ ਉਹ ਦਿਨ 'ਚ ਪੰਜ ਵਾਰੀ, ਛੇ ਵਾਰੀ ਜਾਵੇ, ਹਰ ਵਾਰੀ ਉਹਨੂੰ ਦਰਦ ਹੁੰਦਾ ਹੈ। ਅਗਰ ਇਹੋ ਜਿਹੇ ਹਾਲਾਤ ਬਣੇ ਹੁੰਦੇ ਨੇ ਤਾਂ ਉਹਨੂੰ ਅਗਰ ਕੋਲੋਸਿਨ ਤੀਹ ਦੀਆਂ ਦੋ ਬੂੰਦਾਂ ਦਿੱਤੀਆਂ ਜਾਣ ਤਾਂ ਉਹਨੂੰ ਬਹੁਤ ਜਲਦੀ ਆਰਾਮ ਆਏਗਾ। ਫਿਰ ਇਸ ਤਰ੍ਹਾਂ ਉਹਨੂੰ ਲਗਾਤਾਰ ਦੋ ਹਫ਼ਤੇ, ਚਾਰ ਹਫ਼ਤੇ, ਛੇ ਹਫ਼ਤੇ, ਜਿੰਨੇ ਵੀ ਉਹਦਾ ਇਲਾਜ ਹੋ ਸਕੇ ਪੂਰੀ ਤਰ੍ਹਾਂ ਉਹਨੂੰ ਕਰਨਾ ਚਾਹੀਦਾ ਹੈ। ਉਹ ਕੋਲੋਸਿੰਥ ਲਗਾਤਾਰ ਤੀਹ ਪਾਵਰ ਦੇ ਵਿੱਚ ਸਵੇਰੇ, ਦੁਪਹਿਰੇ ਅਤੇ ਸ਼ਾਮ ਨੂੰ ਦੋ ਦੋ ਬੂੰਦਾਂ ਲਵੇ, ਕੁਝ ਹਫ਼ਤਿਆਂ ਵਿੱਚ ਉਹਨੂੰ ਬਿਲਕੁਲ ਪੂਰੀ ਤਰ੍ਹਾਂ ਆਰਾਮ ਆ ਜਾਏਗਾ। ਅਗਰ ਤੁਸੀਂ ਮੇਰੇ ਫੇਸਬੁੱਕ ਪੇਜ ਉੱਤੇ ਨਵੇਂ ਹੋ ਤਾਂ ਇਹਨੂੰ ਫਾਲੋ ਕਰ ਲਓ, ਤੇ ਅਗਰ ਇਹ ਵੀਡੀਓ ਤੁਸੀਂ ਮੇਰੇ YouTube channel ਤੋਂ ਵੇਖ ਰਹੇ ਹੋ, ਉੱਥੇ ਵੀ ਨਵੇਂ ਹੋ, ਤਾਂ ਉਹਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਬੈਲ ਆਈਕੋਨ ਵੀ ਦਬਾ ਦਿਓ।
ਇਹ ਇੱਕ ਬਹੁਤ ਹੀ ਵਧੀਆ ਦਵਾਈ ਹੈ ਜਿਹਨੂੰ ਹਰ ਘਰ ਦੇ ਵਿੱਚ ਰੱਖਣਾ ਚਾਹੀਦਾ ਹੈ। ਕਿਤੇ ਵੀ ਦਰਦ ਹੈ, ਅਗਰ ਕਿਸੇ ਔਰਤ ਨੂੰ, ਕਿਸੇ ਲੜਕੀ ਨੂੰ ਮੈਂਸਿਸ ਆਉਂਦੇ ਨੇ, ਮੈਂਸਿਸ ਆਉਣ ਵਾਲੇ ਉਹਨੂੰ ਨਲਾਂ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੁੰਦਾ ਹੈ ਅਤੇ ਉਹਨੂੰ ਵੀ ਇਸ ਤਰ੍ਹਾਂ ਝੁਕਣਾ ਪੈਂਦਾ ਜਾਂ ਜ਼ੋਰ ਨਾਲ ਦਬਾਉਣਾ ਪੈਂਦਾ ਹੈ, ਤਾਂ ਉਹਦੇ ਵਿੱਚ ਵੀ ਕੋਲੋਸਿੰਥ ਬਹੁਤ ਵਧੀਆ ਕੰਮ ਕਰਦੀ ਹੈ। ਕਈ ਕਈ ਵਾਰ ਹੁੰਦਾ ਹੈ ਕਿ ਕਿਸੇ ਦੇ ਦਰਦ ਹੁੰਦੀ ਹੈ ਪੇਟ 'ਚ ਅਤੇ ਉਹ ਇੱਕ ਕੱਪੜੇ ਦਾ ਇੰਨੂ ਜਿਹਾ ਬਣਾ ਕੇ ਉਹਨੂੰ ਬੈੱਡ ਦੇ ਉੱਤੇ ਰੱਖ ਕੇ ਆਪਣੇ ਉਹਦੇ ਉੱਤੇ ਆਪਣੇ ਆਪ ਨੂੰ ਉਲਟਾ ਲੇਟਾ ਲੈਂਦੇ ਨੇ ਅਤੇ ਉਹਦੇ ਨਾਲ ਦਬਾਅ ਜਦੋਂ ਪੈਂਦਾ ਹੈ ਅਤੇ ਉਹਦੇ ਨਾਲ ਵੀ ਉਹਨਾਂ ਨੂੰ ਆਰਾਮ ਮਿਲਦਾ ਹੈ ਅਤੇ ਉਹਦੇ ਵਾਸਤੇ ਵੀ ਕੋਲੋਸਿੰਥ ਬਹੁਤ ਵਧੀਆ ਕੰਮ ਕਰਦੀ ਹੈ। ਮੰਨ ਲਓ ਕਿ ਕਿਸੇ ਦੇ ਸਿਰ ਵਿੱਚ ਦਰਦ ਹੈ, ਉਹ ਸਿਰ ਨੂੰ ਅਗਰ ਬਹੁਤ ਜ਼ੋਰ ਨਾਲ ਦਬਾਉਂਦਾ ਹੈ ਜਾਂ ਆਪ ਦਬਾਉਂਦਾ ਜਾਂ ਕਿਸੇ ਨੂੰ ਕਹਿ ਕੇ ਦਬਾਉਂਦਾ ਹੈ, ਉਹਨੂੰ ਆਰਾਮ ਮਿਲਦਾ ਹੈ। ਪਰ ਅਗਰ ਕਿਤੇ ਵੀ ਦਰਦ ਹੋਵੇ, ਉਹਨੂੰ ਹੌਲਾ ਜਿਹਾ ਟੱਚ ਕਰਨ ਨਾਲ, ਬਿਲਕੁਲ ਹੌਲਾ ਜਿਹਾ ਅਸੀਂ ਟੱਚ ਕਰਦੇ ਹਾਂ ਤਾਂ ਉਹਨੂੰ ਦਰਦ ਵਧੇਗਾ। ਅਗਰ ਉਹਨੂੰ ਜ਼ੋਰ ਨਾਲ ਦਬਾਉਂਦੇ ਹਾਂ ਤਾਂ ਉਹਦਾ ਦਰਦ ਜਿਹੜਾ ਹੈ ਉਹ ਘਟਦਾ ਹੈ, ਯਾਨੀ ਕਿ ਬੰਦ ਹੋਣ ਵਾਲ ਹੋ ਜਾਂਦਾ ਹੈ। ਅਗਰ ਇਹ ਲੱਛਣ ਨੇ, ਇਹ ਸਿੰਪਟਮ ਮਿਲਦੇ ਨੇ ਕਿ ਥੋੜ੍ਹਾ ਜਿਹਾ ਟੱਚ ਕਰਨ ਨਾਲ ਉਹਦਾ ਦਰਦ ਵੱਧਦਾ ਹੈ ਪਰ ਜ਼ੋਰ ਨਾਲ ਦਬਾਉਣ ਨਾਲ ਉਹਦਾ ਦਰਦ ਘਟਦਾ ਹੈ ਜਾਂ ਖਤਮ ਹੋ ਜਾਂਦਾ ਹੈ, ਤਾਂ ਉਹਦੇ ਵਾਸਤੇ ਕੋਲੋਸਿੰਥ ਬਹੁਤ ਹੀ ਵਧੀਆ ਦਵਾਈ ਹੈ ਅਤੇ ਇਹ ਤੁਸੀਂ ਆਪਣੇ ਘਰ ਰੱਖ ਸਕਦੇ ਹੋ ਅਤੇ ਇਹਦਾ ਇਸਤੇਮਾਲ ਵਧੀਆ ਢੰਗ ਨਾਲ ਕਰੋ। ਅਗਰ ਵੀਡੀਓ ਪਸੰਦ ਆਈ ਹੋਵੇ, ਲਾਈਕ, ਕਮੈਂਟ ਅਤੇ ਹੋਰ ਦੋਸਤਾਂ ਨਾਲ ਸ਼ੇਅਰ ਵੀ ਕਰੋ ਤਾਂ ਕਿ ਹੋਰ ਵੀ ਕਿਸੇ ਦਾ ਫਾਇਦਾ ਹੋ ਸਕੇ, ਹੋਰ ਵੀ ਕਿਸੇ ਨੂੰ ਇਹ ਜਾਣਕਾਰੀ ਮਿਲ ਸਕੇ। ਸ਼ੁਕਰੀਆ, ਬਹੁਤ ਬਹੁਤ ਧੰਨਵਾਦ।